ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ,
ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਸ਼ਿਵ ਸ਼ਿਵ ਭੋਲੇ, ਸ਼ਿਵ ਸ਼ਿਵ ਭੋਲੇ। ਜੈਕਾਰਾ ਭੋਲੇਨਾਥ ਜੀ ਦਾ।
ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ। ਜੈਕਾਰਾ ਵੀਰ ਬਜਰੰਗੇ। ਚਲੋ ਜੀ।
ਨਿਸ਼ਾ ਬੰਸਲ ਜੀ, ਅੱਜ ਕਲਸ਼ ਯਾਤਰਾ ਕਰ ਰਹੇ ਹੋ?
ਹਾਂਜੀ ਹਾਂ, ਅਸੀਂ ਇਹ ਮਤਲਬ ਕਿ ਅੱਜ ਕਲਸ਼ ਯਾਤਰਾ ਆਪਣੀ ਅਗਰਵਾਲ ਧਰਮਸ਼ਾਲਾ ਤੋਂ ਲੈ ਕੇ ਭਾਖੜਾ ਤੱਕ ਜਾਏਗੀ ਤੇ ਇੱਥੇ ਆਪਣਾ ਛੇ ਤਰੀਕ, ਸੱਤ ਤਰੀਕ ਤੱਕ ਕਥਾ ਹੋਏਗੀ, ਫਿਰ ਰੁਦਰ ਅਭਿਸ਼ੇਕ ਹੋਏਗਾ। ਮਤਲਬ ਕਿ ਜੋ ਵੀ ਮਤਲਬ ਕਿ ਬਹੁਤ ਵਧੀਆ ਇੱਥੇ ਆਨੰਦ ਆਏਗਾ। ਜੋ ਵੀ ਰੁਦਰ ਅਭਿਸ਼ੇਕ ਕਰਾਉਣਾ ਚਾਹੁੰਦਾ ਹੈ, ਉਹ ਵੀ ਇੱਥੇ ਆ ਸਕਦਾ ਹੈ ਜੀ। ਸਾਰੇ ਇੱਥੇ ਵੱਧ ਤੋਂ ਵੱਧ ਹਿੱਸਾ ਲਓ, ਵੱਧ ਤੋਂ ਵੱਧ ਆ ਕੇ ਇੱਥੇ ਪਹੁੰਚੋ ਜੀ। ਧੰਨਵਾਦ। ਸਾਵਨ ਦਾ ਮਹੀਨਾ ਚੱਲ ਰਿਹਾ ਹੈ, ਸ਼ਿਵ ਭੋਲੇ ਦਾ ਆਸ਼ੀਰਵਾਦ ਸਾਰਿਆਂ ਨੂੰ ਮਿਲੇ ਤੇ ਸਾਰੇ ਇੱਥੇ ਵੱਧ ਤੋਂ ਵੱਧ ਪਹੁੰਚ ਕੇ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਉਹਨੇ ਕਿਹਾ ਜੀ, ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਕਿਸ ਪ੍ਰੋਪਰ ਪਿੱਛੇ?
ਇਹਦੇ ਵਿੱਚ ਇਹ ਅੱਜ ਸਾਵਣ ਦੀ ਜੀ ਆਪਣਾ ਮਹਾਕਲਸ਼ ਯਾਤਰਾ ਨਿਕਲ ਰਹੀ ਹੈ ਅਗਰਵਾਲ ਧਰਮਸ਼ਾਲਾ ਦੇ ਵਿੱਚ। ਰੁਦਰ ਅਭਿਸ਼ੇਕ ਅਭਿਸ਼ੇਕ ਵੀ ਹੋਣਾ ਹੈ ਉਰੇ ਤੇ ਆਪਣਾ ਇੱਕ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਇਹ ਕਥਾ ਚੱਲਣੀ ਹੈ ਜੀ। ਤੇ ਕਲਸ਼ ਯਾਤਰਾ ਦੇ ਵਿੱਚ ਜੋ ਸਾਰੇ ਜਣੇ ਵੱਧ ਤੋਂ ਵੱਧ ਪਹੁੰਚਣ।
ਅਗਰਵਾਲ ਧਰਮਸ਼ਾਲਾ ਦੇ ਵਿੱਚ ਅੱਜ ਗਊ ਸਮਿਤੀ ਵੱਲੋਂ ਮਹਾਸ਼ਿਵ ਪੁਰਾਣ ਦੀ ਕਥਾ ਬੜੇ ਹੀ ਪਵਿੱਤਰ ਮਾਸ ਦੇ ਵਿੱਚ, ਸਾਵਣ ਮਾਸ ਮਾਸ ਚੱਲ ਰਿਹਾ ਹੈ, ਉਹਦੇ ਵਿੱਚ ਕਰਵਾਈ ਜਾ ਰਹੀ ਹੈ। ਇਹ ਸਾਡੇ ਸਮਿਤੀ ਦਾ ਬਹੁਤ ਵੱਡਾ ਉਪਰਾਲਾ ਹੈਗਾ। ਇਹਦੇ ਨਾਲ ਸਾਡੇ ਸਨਾਤਨ ਧਰਮ ਦੇ ਨਾਲ ਲੋਕ ਜੁੜਦੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਭ ਨੂੰ ਅਪੀਲ ਵੀ ਕਰਦਾ, ਇਸ ਕਥਾ ਦੇ ਵਿੱਚ ਹਰ ਰੋਜ਼ ਪਹੁੰਚੋ ਔਰ ਇਸ ਦਾ ਲਾਭ ਉਠਾਓ ਜੀ। ਧੰਨਵਾਦ। ਜੈ ਸ਼੍ਰੀ ਰਾਮ। ਬੰਮ ਬੰਮ ਬੋਲੇ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਇਹ ਜਿਹੜਾ ਮਹੀਨਾ ਹੈ, ਸਾਵਣ ਮਾਹ ਦਾ ਮਹੀਨਾ ਹੈ, ਸ਼ਿਵ ਭੋਲੇ ਦਾ ਮਹੀਨਾ ਹੈ। ਇਸ ਕਰਕੇ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਿਵ ਪੁਰਾਣ ਦੀ ਕਥਾ ਹੈ ਜੋ ਅਗਰਵਾਲ ਧਰਮਸ਼ਾਲਾ ਦੇ ਵਿੱਚ ਕਰਾਈ ਜਾ ਰਹੀ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਬਹੁਤ ਭਾਰੀ ਸੰਖਿਆ ਦੇ ਵਿੱਚ ਉਰੇ ਪਹੁੰਚੇ ਨੇ। ਹੁਣ ਕਲਸ਼ ਯਾਤਰਾ ਹੋਏਗੀ। ਕਲਸ਼ ਯਾਤਰਾ ਤੋਂ ਬਾਅਦ, ਉਸ ਤੋਂ ਬਾਅਦ ਲੰਗਰ ਦੀ ਵਿਵਸਥਾ ਵੀ ਕੀਤੀ ਹੋਈ ਹੈ। ਉਸ ਤੋਂ ਬਾਅਦ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਸਵਾਮੀ ਆਚਾਰਿਆ ਸਤਾਨੰਦ ਜੀ ਮਹਾਰਾਜ ਜੋ ਬ੍ਰਿੰਦਾਵਨ ਧਾਮ ਤੋਂ ਪਹੁੰਚੇ ਨੇ, ਉਹ ਆਪਣੀ ਮੁਖਾਰਬਿੰਦ ਉੱਪਰ ਮੁਖਾਰਬਿੰਦ ਤੋਂ ਰਾਹੀਂ ਜਿਹੜੇ ਸਾਡੇ Samana ਨਗਰੀ ਨੂੰ ਭਗਤਾਂ ਨੂੰ ਨਿਹਾਲ ਕਰਨਗੇ ਔਰ ਸ਼ਿਵ ਪੁਰਾਣ ਦੀ ਕਥਾ ਸੁਣਾਉਣਗੇ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਵੀ ਉਹ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਅਗਰਵਾਲ ਧਰਮਸ਼ਾਲਾ 'ਚ ਪਹੁੰਚੋ ਔਰ ਇਸ ਕਥਾ ਦਾ ਲਾਭ ਉਠਾਓ ਔਰ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ। ਬਮ ਬਮ ਭੋਲੇ, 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 ਬਮ ਬਮ ਭੋਲੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈ ਕਰ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਵਿੱਚ ਮੂਵੀ
देता जी, इसके डबल लगा दिया करो।
लगा तो हुआ है, बस टिक्का लगाओ।
जब भी
ਸ਼ਿਵ ਜੀ ਦੀ ਮੂਰਤੀ ਕਿਵੇਂ ਲੱਗੀ ਜੀ? ਠੀਕ ਹੈ। ਆ ਜਾਓ, ਆ ਜਾਓ, ਆ ਜਾਓ। ਨਾ ਨਾ, ਆ ਜਾਓ। ਨਾ, ਤੁਸੀਂ ਬਚਾਓ ਜੀ। ਨਾ ਨਾ।